ਆਵੇ ਨਛੱਤਰਾ ਬਹਿ ਵੇ ਨਛੱਤਰਾ, ਆਵੇ ਨਛੱਤਰਾ ਬਹਿ ਵੇ ਨਛੱਤਰਾ, ਸੁਣ ਕੁਝ ਮੇਰੀ ਤੇ ਆਪਣੀ ਵੀ ਕੁਝ ਕਹਿ ਵੇ ਨਛੱਤਰਾ। ਸੁਰਖੀ ਤੇ ਮੈਨੂੰ ਬਿੰਦੀ ਲਿਆ ਦੇ, ਕੋਕੇ ਦੇ ਵਿੱਚ ਨਗ ਜੜਵਾ ਦੇ। ਸੁਰਖੀ ਤੇ ਮੈਨੂੰ ਬਿੰਦੀ ਲਿਆ ਦੇ, ਕੋਕੇ ਦੇ ਵਿੱਚ ਨਗ ਜੜਵਾ ਦੇ। ਕੰਨਾਂ ਨੂੰ ਕਰਾ ਦੇ ਬਾਲੇ, ਭੰਗੜੇ 'ਚ ਹੋਏ ਹੋਏ ਹੋਏ, ਭੰਗੜੇ 'ਚ ਹੋਏ ਹੋਏ ਹੋਏ। ਭੰਗੜੇ 'ਚ ਤੂੰ ਨੱਚਦਾ, ਪੈਰ ਮੇਰੇ ਵੀ ਨੱਚਣ ਨੂੰ ਕਾਹਲੇ ਵੇ। ਭੰਗੜੇ 'ਚ ਤੂੰ ਨੱਚਦਾ ਵੇ, ਪੈਰ ਮੇਰੇ ਵੀ ਨੱਚਣ ਨੂੰ ਕਾਹਲੇ, ਭੰਗੜੇ 'ਚ ਤੂੰ ਨੱਚਦਾ। ਇੱਕ ਸੂਹੀ ਫੁਲਕਾਰੀ ਲਿਆ ਦੇ, ਜੁੱਤੀ ਨੂੰ ਮੈਨੂੰ ਘੁੰਗਰੂ ਲਵਾ ਦੇ। ਇੱਕ ਸੂਹੀ ਫੁਲਕਾਰੀ ਲਿਆ ਦੇ, ਜੁੱਤੀ ਨੂੰ ਮੈਨੂੰ ਘੁੰਗਰੂ ਲਵਾ ਦੇ। ਕੁੜਤੀ ਨਾਲ ਦਾ ਲਹਿੰਗਾ ਸਵਾ ਦੇ, ਘੁੰਮਦੀ ਫਿਰਾਂ ਪਾ ਕੇ ਪਟਿਆਲੇ। ਭੰਗੜੇ 'ਚ ਹੋਏ ਹੋਏ ਹੋਏ, ਭੰਗੜੇ 'ਚ ਤੂੰ ਨੱਚਦਾ, ਪੈਰ ਮੇਰੇ ਵੀ ਨੱਚਣ ਨੂੰ ਕਾਹਲੇ। ਭੰਗੜੇ 'ਚ ਤੂੰ ਨੱਚਦਾ, ਪੈਰ ਮੇਰੇ ਵੀ ਨੱਚਣ ਨੂੰ ਕਾਹਲੇ ਵੇ, ਭੰਗੜੇ 'ਚ ਤੂੰ ਨੱਚਦਾ। ਆਵੇ ਨਛੱਤਰਾ ਬਹਿ ਵੇ ਨਛੱਤਰਾ, ਸਾਹਾਂ ਦੇ ਵਿੱਚ ਵਸ ਗਿਆ ਵੇ ਤੂੰ, ਤੂੰ ਵੇ ਨਛੱਤਰਾ। ਘੇਰਾ ਪਾ ਲਿਆ ਏ ਦਿਲ ਦੇ ਦੁਆਲੇ, ਭੰਗੜੇ 'ਚ ਹੋਏ ਹੋਏ ਹੋਏ, ਭੰਗੜੇ 'ਚ ਤੂੰ ਨੱਚਦਾ, ਪੈਰ ਕਰਮ ਦੇ ਨੱਚਣ ਨੂੰ ਕਾਹਲੇ ਵੇ। ਭੰਗੜੇ 'ਚ ਤੂੰ ਨੱਚਦਾ, ਪੈਰ ਮੇਰੇ ਵੀ ਨੱਚਣ ਨੂੰ ਕਾਹਲੇ ਵੇ, ਭੰਗੜੇ 'ਚ ਤੂੰ ਨੱਚਦਾ।